ਸਤਿ ਸ੍ਰੀ ਅਕਾਲ ਜੀ ਸਾਰੇ ਘੋੜਿਆਂ ਵਾਲੇ ਭਰਾਵਾਂ ਨੂੰ, ਜਿੰਨੇ ਵੀ penduzimidaar page ਦੇ ਰਾਹੀਂ ਇਸ ਵੀਡੀਓ ਨੂੰ ਦੇਖ ਰਹੇ ਹੋ ਦੋਸਤੋ। ਸੋ ਅੱਜ ਆਪਾਂ ਤੁਹਾਨੂੰ ਖਾਸ ਬਠਿੰਡੇ ਸ਼ਹਿਰ ਦਾ ਨੁਕਰਾ ਘੋੜਾ ਦਿਖਾਉਣ ਲੱਗੇ ਹਾਂ, ਬਹੁਤ ਜ਼ਿਆਦਾ ਚੰਗਾ। ਵੈਸੇ ਮੈਂ ਘੋੜਾ ਕਹਿਤਾ, ਪਰ ਜੇ ਆਪਾਂ ਇਹਨੂੰ ਉਮਰ ਦੇ ਲਿਹਾਜ਼ ਨਾਲ ਦੇਖੀਏ ਤਾਂ ਹਾਲੇ ਵਛੇਰਾ ਹੀ ਆ, ਤੇ ਜੇ ਆਪਾਂ ਇਹਨੂੰ ਕੱਦ ਕਾਠ ਤੇ ਬਾਡੀ ਬਣਤਰ ਦੇ ਹਿਸਾਬ ਨਾਲ ਦੇਖੀਏ ਤਾਂ ਘੋੜਾ ਬਣ ਕੇ ਤਿਆਰ ਹੋਇਆ ਖੜ੍ਹਾ ਗਾ। ਇਹ ਵਛੇਰਾ ਬਾਈ ਵਰਗਿਆਂ ਨੇ ਪਿਛਲੇ ਸਾਲ ਲਿਆਂਦਾ ਗਾ ਫਾਰਮ ਦੇ ਉੱਤੇ। ਅਪ੍ਰੈਲ ਦੇ ਵਿੱਚ ਇਹਨੂੰ ਮੂਹਰੇ ਤਕਰੀਬਨ 2 ਮਹੀਨਿਆਂ ਨੂੰ ਫਾਰਮ ਦੇ ਉੱਤੇ ਆਏ ਨੂੰ ਸਾਲ ਹੋ ਜਾਊਗਾ ਪੂਰਾ। ਤੇ ਇਹ ਜਿਹੜਾ ਖਾਸ ਬਠਿੰਡੇ ਸ਼ਹਿਰ ਦੇ ਵਿੱਚ ਹੀ ਬਾਈ ਹੋਰਾਂ ਦਾ ਫਾਰਮ ਆ, jhutika stud farm. ਸੋ ਇਹ ਟੌਪ ਦੀਆਂ ਦੋ ਕਹਿੰਦੀਆਂ ਕਹਾਉਂਦੀਆਂ ਪੰਜਾਬ ਦੀਆਂ ਨਾਮੀ ਬਲੱਡ ਲਾਈਨਾਂ ਦਾ ਸੁਮੇਲ ਆ ਇਹ ਦੋ ਜਿਹੜਾ ਵਛੇਰਾ ਗਾ। ਪਿਓ ਵਾਲੇ ਪਾਸਿਓਂ ਜੇ ਆਪਾਂ ਇਹਦੀ ਗੱਲ ਕਰੀਏ ਤਾਂ ਲੈਜੈਂਡ ਨੁਕਰੇ ਘੋੜੇ ਸਮੁੰਦਰ ਦਾ ਬੱਚਾ ਇਹ, ਤੇ ਜੇ ਮਾਂ ਵਾਲੇ ਪਾਸਿਓਂ ਦੇਖੀਏ ਆਪਾਂ ਇਹਨੂੰ ਤਾਂ ਸਾਹਲੀ ਵਾਲਾ ਬਲੱਡ ਲਾਈਨ ਦੇ ਵਿੱਚੋਂ ਆ ਇਹ। ਇਹਦੀ ਮਾਂ 64 ਇੰਚ ਹਾਈਟ ਦੀ ਸਾਹਲੀ ਵਾਲਾ ਲਾਈਨ ਦੀ ਨੁਕਰੀ ਘੋੜੀ ਆ, ਬਹੁਤ ਜ਼ਿਆਦਾ ਚੰਗੀ। ਸੋ ਦੋ ਟੌਪ ਦੀਆਂ ਕਹਿੰਦੀਆਂ ਕਹਾਉਂਦੀਆਂ ਬਲੱਡ ਲਾਈਨਾਂ ਤੋਂ ਮਿਲ ਕੇ ਇਹ ਵਛੇਰਾ ਤਿਆਰ ਹੋਇਆ। ਤੇ ਬਾਕੀ ਤੁਸੀਂ ਰੜਕ ਮੜਕ ਦੇਖੋ ਯਾਰ ਵਛੇਰੇ ਦੇ ਵਿੱਚ, ਕਰੰਟ ਬਾਹਲਾ ਜ਼ਿਆਦੇ ਆ, ਸ਼ੋਅ ਬਹੁਤ ਕਰਦਾ, ਲੰਮਾ ਲੰਝਾ ਵਛੇਰਾ ਗਾ, ਕੱਦ ਕਾਠ ਸੋਹਣਾ ਗਾ। ਹਾਲੇ ਇਹਦੀ ਜਿਹੜੀ ਉਮਰ ਆ 4 ਦੰਦ ਹੁਣ ਇਹ ਸ਼ੁਰੂ ਹੋਇਆ ਗਾ, ਤੇ ਕੱਦ ਆ ਜਿਹੜਾ ਇਹਦਾ 67 ਪਲੱਸ ਆ। ਬਾਕੀ ਲੈਂਥ ਲੁੰਥ ਚੈੱਕ ਕਰੋ, ਪਿੱਠ ਪੁੜੇ ਦਾ ਬਹੁਤ ਜ਼ਿਆਦਾ ਚੰਗਾ, ਸੁੰਬਾਂ ਸਾਂਬਾਂ ਦੀ ਮਜ਼ਬੂਤੀ, ਲੰਮੀ ਗਰਦਨ, ਮੂੰਹ ਮਹਾਂਦਰੇ ਦਾ ਪਤਲਾ, ਬਰੀਕੀਆਂ 'ਚ ਵੀ ਬੜਾ ਗਾ। ਮਜ਼ਬੂਤੀ ਦੇ ਨਾਲ ਨਾਲ ਕੱਦ ਕਾਠ ਦੇ ਨਾਲ ਨਾਲ ਇਹਦੀ ਫੇਸ ਕੁਆਲਿਟੀ ਬਹੁਤ ਜ਼ਿਆਦਾ ਆ, ਬਿਊਟੀ ਦੇ ਵਿੱਚ ਵੀ ਆ ਬੱਚਾ। ਤੇ ਟੌਪ ਦੀਆਂ ਦੋ ਲਾਈਨਾਂ ਦਾ ਸੁਮੇਲ ਹੋਣ ਕਰਕੇ ਇਹਦੇ ਰਿਜ਼ਲਟਾਂ ਵਾਲਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਨੇ ਤਹਿ ਤੋੜ ਦੇਣੀ ਆ। ਸੋ ਮਹੀਨੇ ਡੇਢ ਮਹੀਨੇ ਤੱਕ ਇਹਦੇ ਰਿਜ਼ਲਟ ਆਉਣੇ ਸਟਾਰਟ ਹੋ ਜਾਣੇ ਆ, ਕਿਉਂਕਿ ਉਦੋਂ ਸੀਜ਼ਨ ਆਫ ਸੀ ਜਦੋਂ ਬਾਈ ਵਰਗਿਆਂ ਕੋਲ ਇਹ ਵਛੇਰਾ ਆਇਆ ਸੀਗਾ, ਤੇ ਉਦੋਂ ਸਟਾਰਟ ਜਿਹੀ ਕਰਨ ਲੱਗੇ ਸੀ। 8-10 ਕੁ ਘੋੜੀਆਂ ਇਹ ਤੋਂ ਉਦੋਂ ਮਿਲਾਈਆਂ ਸੀ, ਤੇ ਉਹਨਾਂ 'ਤੇ ਰਿਜ਼ਲਟ ਹੁਣ ਆ ਜਾਣੇ ਆ, ਤੇ ਆਪਾਂ ਨੂੰ ਅੱਗੇ ਸਾਰਾ ਗੱਲਬਾਤ ਕਲੀਅਰ ਹੋ ਜਾਣੀ ਆ। ਤੇ ਉਮੀਦ ਤਾਂ ਹੈਗੀ ਹੋਈ ਆ, ਜਦੋਂ ਲਾਈਨ ਚੰਗੀ ਆ ਦੋਨੇ ਪਾਸਿਆਂ ਤੋਂ, ਬੱਚੇ ਤਾਂ ਇਹਨੇ ਸਿਰੇ ਦੇ ਹੀ ਦੇਣੇ ਆ। ਸੋ ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਆ ਤਾਂ ਬਾਈ ਜਬਰਜੰਗ ਜੀ ਦਾ ਆਪਾਂ ਕੰਟੈਕਟ ਨੰਬਰ ਮੈਂਸ਼ਨ ਕਰਤਾ, 9105060001, ਇਸ ਨੰਬਰ 'ਤੇ ਕਾਲ ਕਰ ਲਿਓ ਮਿੱਤਰੋ, ਤੁਸੀਂ ਨੰਬਰ ਨੋਟ ਕਰ ਲਓ।
ਤੇ ਬਾਈ ਨੇ ਵੈਸੇ ਤਾਂ ਜਿਹੜੀ ਇਹਦੀ ਫੀਸ ਆ 21,000 ਰੁਪਈਆ ਰੱਖੀ ਆ ਸਟੱਡ ਸਰਵਿਸ ਦੀ, ਪਰ ਬਾਈ ਕਹਿੰਦਾ ਵੀ ਜੇ ਬੰਦੇ ਦੇ ਵਿੱਚ ਕਿਸੇ ਦੇ ਵਿੱਚ ਗੁੰਜਾਇਸ਼ ਨਹੀਂ ਹੈਗੀ 21,000 ਰੁਪਈਆ ਦੇਣ ਦੀ, ਜਿਹੜਾ ਕੋਈ ਬੰਦਾ ਲੋੜਵੰਦ ਆ ਉਹਦੇ ਵਾਸਤੇ ਆਪਾਂ ਮੌਕੇ ਤੇ ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ, ਘੱਟ ਕਰ ਦਿਆਂਗੇ ਜਿਹੜੇ ਬੰਦੇ ਦੇ ਵਿੱਚ ਪਹੁੰਚ ਨਹੀਂ ਹੈਗੀ। ਸੋ ਇਹ ਬੜੀ ਵਧੀਆ ਗੱਲ ਆ, ਇੰਨਾ ਜ਼ਿਆਦਾ ਚੰਗਾ ਵਛੇਰਾ ਤੇ ਬਾਈ ਵਰਗਿਆਂ ਨੇ ਫੀਸ ਬੜੀ ਇਹਦੀ ਨੋਰਮਲ ਰੱਖੀ ਆ, ਜਾਇਜ਼ ਫੀਸ ਤੇ ਛੱਡਣਾ ਬਾਈ ਵਰਗੇ ਕਹਿੰਦੇ ਆਪਾਂ। ਤੇ ਨਾਂ ਰੱਖਿਆ ਜੀ ਇਹਦਾ ਅਨੰਤ। ਸੋ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀ ਵਛੇਰਾ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਬਾਕੀ ਜਿਹੜੀ ਗੱਲਬਾਤ ਆ, ਇੰਟਰਵਿਊ ਆਪਾਂ ਸ਼ਾਰਟ ਜੀ ਇੱਕ ਬਾਈ ਜਬਰਜੰਗ ਜੀ ਦੇ ਨਾਲ ਕੀਤੀ ਆ, ਉਹ ਵੀ ਤੁਹਾਡੇ ਨਾਲ ਆਪਾਂ ਅਗਲੇ ਪਾਰਟ ਦੇ ਵਿੱਚ ਸਾਂਝੀ ਕਰਾਂਗੇ। ਤੇ ਵੀਡੀਓ ਇਹਦੀ ਫਿਲਮਾਈ ਸੀ ਦੋਸਤੋ ਆਪਾਂ। ਤੇ ਆਹ ਬਾਈ ਵਰਗਿਆਂ ਦਾ ਫਾਰਮ ਆਗਾ ਬਠਿੰਡੇ ਸ਼ਹਿਰ ਦੇ ਵਿੱਚ, ਰੈਜੀਡੈਂਸ ਆ ਜਿੱਥੇ ਬਾਈ ਉਹਨਾਂ ਦੀ ਰਿਹਾਇਸ਼ ਆ। ਸੋ ਦੋਸਤੋ, ਆਪਾਂ ਅਗਲੀ ਵੀਡੀਓ ਦੇ ਵਿੱਚ ਬਾਈ ਦੇ ਨਾਲ ਇੰਟਰਵਿਊ ਸਾਂਝੀ ਕਰਾਂਗੇ। ਤੇ ਬਠਿੰਡੇ ਵਾਲਿਆਂ ਵਾਸਤੇ ਸਪੈਸ਼ਲ ਰਿਕੁਐਸਟ ਆ ਵੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਕਿਉਂਕਿ ਇੰਨਾ ਚੰਗਾ ਵਛੇਰਾ ਤੁਹਾਡੇ ਏਰੀਏ ਦੇ ਵਿੱਚ, ਤੁਹਾਡੇ ਖਾਸ ਬਠਿੰਡੇ ਸ਼ਹਿਰ ਦੇ ਵਿੱਚ ਖੜ੍ਹਾ ਗਾ। ਸੋ ਤੁਸੀਂ ਹੁਣ ਇਹਦਾ ਲਾਹਾ ਲੈ ਲਓ। ਸਟੱਡ ਸਰਵਿਸ ਵਾਸਤੇ ਬਾਈ ਜੀ ਨੂੰ ਜਦੋਂ ਮਰਜ਼ੀ ਕਾਲ ਕਰ ਸਕਦੇ ਹੋ, ਫੀਸ ਵੀ ਬੜੀ ਜਾਇਜ਼ ਆ। ਬਾਕੀ ਬਾਈ ਦਾ ਫਾਰਮ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਸਟੇਬਲ ਦਾ ਬਹੁਤ ਖੁੱਲ੍ਹਾ ਡੁੱਲਾ ਬੰਦੋਬਸਤ ਆ, ਕਿਤੇ ਐ ਨਾ ਸਮਝੋ ਵੀ ਬੰਦੇ ਸ਼ਹਿਰ ਦੇ ਵਿੱਚ ਰਹਿੰਦੇ ਆ ਪਰ ਕਮਰਿਆਂ ਕੁਮਰਿਆਂ ਵਾਲੇ ਬੰਬ ਬੁਲਾਏ ਪਏ ਆ ਸਟੇਬਲ ਦੇ। ਖੁੱਲ੍ਹੇ ਖਾਲੇ ਛੱਡਣ ਨੂੰ ਜਾਨਵਰ, ਪੈਡਕ ਬਹੁਤ ਜ਼ਿਆਦਾ ਖੁੱਲ੍ਹਾ ਬਣਿਆ, ਰਿਹਾਇਸ਼ ਦਾ ਫੁੱਲ ਪ੍ਰਬੰਧ ਆ। ਬੇਝਿਜਕ ਹੋ ਕੇ ਤੁਸੀਂ ਘੋੜੀ ਭੇਜ ਦਿਓ, ਵਛੇਰਾ ਚੰਗਾ ਬਹੁਤ ਜ਼ਿਆਦਾ ਆ।